ਪੁਲ ਦੇ ਉੱਪਰ ਜਿੰਨੇ ਜਾਣੇ ਖੜੇ ਆ, ਮੇਰੇ ਵੀਰ, ਭੈਣ, ਭਰਾ, ਸਾਰੇ ਜਾਣੇ, ਮੇਰੀ ਰਿਕੁਐਸਟ ਆ ਤੁਹਾਡੇ ਅੱਗੇ, ਪਲੀਜ਼ ਆ ਪੁਲ ਵਿਹਲਾ ਕਰ ਦਿਓ। ਸਾਈਡ ਜਿਹੜੀ ਸੰਗਤ ਸੇਵਾ ਕਰ ਰਹੀ, ਉਹਨਾਂ ਨੂੰ ਸੇਵਾ ਕਰਨ ਦਾ ਮੌਕਾ ਦਿਓ, ਉਹਨਾਂ ਨੂੰ ਅੱਗੇ ਜਾਣ ਦਿਓ। ਮੇਰਾ ਵੀ ਰਸਤਾ ਨਾ ਬਲੌਕ ਕਰੋ, ਰਸਤਾ ਛੱਡ ਦਿਓ। ਸੱਕੀ ਵਾਲੇ ਪੁਲ ਵਾਲਾ ਰਸਤਾ ਛੱਡ ਦਿਓ ਬਾਈ ਜੀ, ਪਲੀਜ਼ ਰਿਕੁਐਸਟ ਆ ਤੁਹਾਡੇ ਅੱਗੇ। ਤੁਹਾਨੂੰ ਬਾਰ-ਬਾਰ ਬੇਨਤੀ ਕਰ ਰਹੇ ਆ ਵੀ ਇਹ ਰਸਤਾ ਛੱਡ ਦਿਓ ਪਲੀਜ਼। ਗਾੜੀ ਟਰੈਕਟਰ ਟਰਾਲੀ ਜਾਣੇ ਆ, ਉਹਨਾਂ ਨੇ ਗਾੜੀ ਰਸਤਾ ਲੈ ਕੇ ਜਾਣੀ, ਉਹਨਾਂ ਨੂੰ ਜਾਣ ਦਿਓ। ਮੇਰੀ ਬੇਨਤੀ ਹੈ ਤੁਹਾਡੇ ਅੱਗੇ ਵੀ ਪੁਲ ਵਾਲਾ ਰਸਤਾ ਬਲੌਕ ਨਾ ਕਰੋ।
ਅਸੀਂ ਇਸ ਵੇਲੇ ਅਜਨਾਲਾ ਸੱਕੀ ਪੁਲ ਤੇ ਮੌਜੂਦ ਹਾਂ। ਤੁਸੀਂ ਇੱਕ ਵਾਰੀ ਤਸਵੀਰਾਂ ਦੇਖ ਲਓ। ਪਹਿਲਾਂ ਜੋ ਇੱਥੇ ਸੱਕੀ ਵਗਦੀ ਸੀ ਤਾਂ ਉਸ ਦਾ ਜਿਹੜਾ ਨਾਮੋ ਨਿਸ਼ਾਨ ਤੱਕ ਨਜ਼ਰ ਨਹੀਂ ਆ ਰਿਹਾ, ਕਿਉਂਕਿ ਚਾਰੇ ਪਾਸੇ ਪਾਣੀ ਪਾਣੀ ਨਜ਼ਰ ਆ ਰਿਹਾ। ਪਾਣੀ ਦਾ ਵਹਾਅ ਜਿਹੜਾ ਲਗਾਤਾਰ ਤੇਜ਼ ਹੋ ਰਿਹਾ। ਦੂਰ ਦੂਰ ਤੱਕ ਜਿੱਥੇ ਵੀ ਨਜ਼ਰ ਜਾਂਦੀ ਆ ਤਾਂ ਚਾਰੇ ਪਾਸੇ ਪਾਣੀ ਨਜ਼ਰ ਆ ਰਿਹਾ, ਕਿਉਂਕਿ ਬੰਨ੍ਹ ਟੁੱਟਣ ਦੇ ਨਾਲ ਹਰ ਪਾਸੇ ਜਿਹੜਾ ਪਾਣੀ ਫੈਲਿਆ ਹੋਇਆ। ਤਾਂ ਇਸ ਵੇਲੇ ਤਸਵੀਰਾਂ ਪੁਲ ਦੇ ਉੱਤੇ ਤੁਸੀਂ ਜਿਸ ਪਾਸਿਓਂ ਪੁਲ ਸਟਾਰਟ ਹੁੰਦਾ ਉਸ ਪਾਸੇ ਦੀਆਂ ਤਸਵੀਰਾਂ ਦੇਖ ਲਓ, ਕਿਉਂਕਿ ਕੁਝ ਲੋਕ ਜਿਹੜੇ ਇਸ ਵੇਲੇ ਉੱਧਰ ਨਜ਼ਰ ਆ ਰਹੇ ਨੇ ਤਾਂ ਸਾਰੇ ਲੋਕ ਪੁਲ ਦੇ ਦੂਸਰੇ ਪਾਸੇ ਨਜ਼ਰ ਆ ਰਹੇ ਸੀ। ਤਾਂ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਨੂੰ ਆਗਾਹ ਕੀਤਾ ਗਿਆ ਕਿ ਪੁਲ ਕ੍ਰਾਸ ਕਰਕੇ ਨਾ ਤਾਂ ਕੋਈ ਆਪਣਾ ਸਾਧਨ ਖੜਾ ਕਰੋ ਤੇ ਨਾ ਹੀ ਲੋਕ ਜਿਹੜਾ ਇਹ ਪੁਲ ਕ੍ਰਾਸ ਕਰਕੇ ਉਸ ਤਰ੍ਹਾਂ ਦੇ ਜਾਣ। ਤਾਂ ਪਿੱਛੇ ਇੱਕ ਵਾਟਰ ਪਿਉਰੀਫਾਈ ਪਲਾਂਟ ਸੀਗਾ, ਜਿਹੜਾ ਤੁਸੀਂ ਇਸ ਵੇਲੇ ਪੂਰਾ ਪਾਣੀ ਦੇ ਵਿੱਚ ਘਿਰਿਆ ਹੋਇਆ ਦੇਖ ਸਕਦੇ ਹੋ। ਲਗਭਗ 6-7 ਫੁੱਟ ਦੇ ਕਰੀਬ ਪਾਣੀ ਜਿਹੜਾ ਉਹ ਉਹਦੇ ਵਿੱਚ ਘੁੰਮ ਰਿਹਾ। ਪੁਲ ਦੀਆਂ ਤਸਵੀਰਾਂ ਤੁਸੀਂ ਦੇਖ ਲਓ ਕਿ ਸੱਕੀ ਦਾ ਜਿਹੜਾ ਪੁਰਾਣਾ ਪੁਲ, ਜਿਸ ਨੂੰ ਕੁਝ ਸਮਾਂ ਪਹਿਲਾਂ ਬੰਦ ਕਰ ਦਿੱਤਾ ਗਿਆ ਸੀਗਾ, ਤਾਂ ਉਸ ਦੀ ਜਗ੍ਹਾ ਤੇ ਇਹ ਪੁਲ ਤਿਆਰ ਕੀਤਾ ਗਿਆ, ਜਿਸ ਦੇ ਉੱਤੇ ਅਸੀਂ ਇਸ ਵੇਲੇ ਖੜੇ ਹੋਏ ਹਾਂ। ਤਾਂ ਉਸ ਪੁਲ ਨੂੰ ਛੂਹ ਕੇ ਪਾਣੀ ਜਿਹੜਾ ਉਹ ਲੰਘ ਰਿਹਾ, ਜੋ ਕਿ ਲਗਭਗ ਇਸ ਤੋਂ 6-6 7-7 ਫੁੱਟ ਨੀਵਾਂ ਪਾਣੀ ਵਗਦਾ ਸੀ, ਤਾਂ ਹੁਣ ਬਿਲਕੁਲ ਉਹਦੇ ਨਾਲ ਲੱਗਿਆ ਹੋਇਆ। ਜਿਹੜੇ ਪਾਸੇ ਵੀ ਤੁਹਾਡੀ ਨਜ਼ਰ ਜਾਂਦੀ ਹੈ ਤਾਂ ਤੁਹਾਨੂੰ ਪਾਣੀ ਪਾਣੀ ਨਜ਼ਰ ਆਊਗਾ। ਸਰਕਾਰ, ਪ੍ਰਸ਼ਾਸਨ, ਚਾਹੇ ਉਹ ਸਿਵਲ ਹੋਵੇ, ਲੋਕਾਂ ਨੂੰ ਲਗਾਤਾਰ ਆਗਾਹ ਕਰ ਰਿਹਾ ਕਿ ਤੁਸੀਂ ਆਪਣੇ ਜਾਨ ਮਾਲ ਦੀ ਜਿਹੜੀ ਆ ਉਹ ਰੱਖਿਆ ਆਪ ਵੀ ਕਰ ਸਕਦੇ ਹੋ। ਲੇਕਿਨ ਕੁਝ ਤਸਵੀਰਾਂ ਅਜੇ ਵੀ ਸਾਹਮਣੇ ਆਉਂਦੀਆਂ ਕਿ ਲੋਕ ਜਿਹੜੇ ਨੇ ਉਹ ਆਪਣੀ ਜਾਨ ਜੋਖਿਮ ਦੇ ਵਿੱਚ ਪਾ ਕੇ ਇਸ ਪਾਣੀ ਦੇ ਨਾਲ ਮਜ਼ਾਕ ਕਰਦੇ ਨਜ਼ਰ ਆਉਂਦੇ ਨੇ। ਤਾਂ ਪ੍ਰਸ਼ਾਸਨ ਦੀ ਇੱਕ ਗੱਡੀ ਜਿਹੜੀ ਆ ਪੁਲ ਦੇ ਉੱਤੇ ਮੌਜੂਦ ਆ, ਜੋ ਇਸ ਵੇਲੇ ਪੁਲਿਸ ਕਰਮੀ ਉੱਥੇ ਨੇ, ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਕਿ ਜੋ ਲੋਕ ਹੁਣ ਇਹ ਪੁਲ ਕ੍ਰਾਸ ਨਹੀਂ ਕਰਨ ਦਿੱਤੇ ਜਾ ਰਹੇ ਤਾਂ ਪ੍ਰਸ਼ਾਸਨ ਦੇ ਵੱਲੋਂ ਕੀ ਚੇਤਾਵਨੀ ਦਿੱਤੀ ਗਈ ਆ ਕਿ ਉਹਨਾਂ ਦਾ ਪੁਲ ਤੋਂ ਆਉਣਾ ਜਿਹੜਾ ਉਹ ਬੰਦ ਕਰ ਦਿੱਤਾ ਗਿਆ। ਐਸੀ ਤਸਵੀਰਾਂ ਤੁਹਾਨੂੰ ਲਗਾਤਾਰ ਇਸ ਵੇਲੇ ਅਜਨਾਲਾ ਤੋਂ ਦਿਖਾ ਰਹੇ ਹਾਂ। ਅਜਨਾਲਾ ਸੱਕੀ ਪੁਲ ਦੇ ਉੱਪਰ ਅਸੀਂ ਇਸ ਵੇਲੇ ਮੌਜੂਦ ਹਾਂ।
ਇਸ ਵੇਲੇ ਸੱਕੀ ਪੁਲ ਦੇ ਉੱਪਰ ਜਿਹੜਾ ਲੋਕਾਂ ਦਾ ਜਮਾਵੜਾ ਲੱਗਾ ਹੋਇਆ ਸੀ, ਤਾਂ ਪੁਲਿਸ ਦੇ ਵੱਲੋਂ ਲੋਕਾਂ ਨੂੰ ਜਿਹੜਾ ਇਹ ਪੁਲ ਤੋਂ ਪਿੱਛੇ ਕੀਤਾ ਜਾ ਰਿਹਾ। ਇਸ ਦੇ ਦੋ ਕਾਰਨ ਨੇ। ਇੱਕ ਤਾਂ ਇਹ ਕਿ ਜਿਹੜੇ ਸਮਾਜ ਸੇਵੀ ਜਾਂ ਪ੍ਰਸ਼ਾਸਨ ਦੇ ਵੱਲੋਂ ਪੀੜਤ ਪਰਿਵਾਰਾਂ ਤੱਕ ਮਦਦ ਪਹੁੰਚੀ ਆ, ਉਹ ਇਹਨਾਂ ਲੋਕਾਂ ਦੀ ਵਜ੍ਹਾ ਕਾਰਨ ਕਿਤੇ ਨਾ ਕਿਤੇ ਸਲੋ ਹੁੰਦੀ ਨਜ਼ਰ ਆਉਂਦੀ ਆ। ਤਾਂ ਦੂਸਰਾ ਕਾਰਨ ਇਹ ਹੈ ਕਿ ਜੇ ਸੱਕੀ ਦੇ ਉੱਤੇ ਅਸੀਂ ਮੌਜੂਦ ਹਾਂ, ਇਸ ਦੇ ਥੱਲੋਂ ਜਿਹੜਾ ਪਾਣੀ ਚੱਲ ਰਿਹਾ ਉਹਦਾ ਵਹਾਅ ਬਹੁਤ ਤੇਜ਼ ਆ ਔਰ ਜੋ ਪੁਲ ਉਹ ਨਾਜ਼ੁਕ ਸਥਿਤੀ ਦਾ ਨਜ਼ਰ ਆ ਰਿਹਾ। ਤਾਂ ਇਸ ਕਰਕੇ ਪ੍ਰਸ਼ਾਸਨ ਜਿਹੜਾ ਲੋਕਾਂ ਨੂੰ ਪਿੱਛੇ ਕਰਾਉਣ ਦੇ ਵਿੱਚ ਲਗਾਤਾਰ ਲੱਗਿਆ ਹੋਇਆ। ਲੇਕਿਨ ਲੋਕ ਜਿਹੜੇ ਨੇ ਪਤਾ ਨਹੀਂ ਕਿਉਂ, ਪਹਿਲਾਂ ਵੀ ਵਾਰ-ਵਾਰ ਅਨਾਉਂਸਮੈਂਟ ਹੋ ਚੁੱਕੀਆਂ, ਤਾਂ ਲੋਕ ਪਤਾ ਨਹੀਂ ਕਿਉਂ ਇਹਨਾਂ ਗੱਲਾਂ ਦੇ ਉੱਤੇ ਗੌਰ ਕਰਦੇ ਜਿਹੜੇ ਉਹ ਨਜ਼ਰ ਨਹੀਂ ਆ ਰਹੇ। ਤਾਂ ਪਿੱਛੇ ਤੁਸੀਂ ਆਰਮੀ ਦੇ ਟਰੱਕ ਦੇਖ ਸਕਦੇ ਹੋ, ਜਿਹੜੇ ਲੋਕਾਂ ਨੂੰ ਲਗਾਤਾਰ ਰੈਸਕਿਊ ਕਰਨ ਦੇ ਵਿੱਚ ਲੱਗੇ ਹੋਏ ਨੇ। ਔਰ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਆਰਮੀ ਦੀਆਂ ਗੱਡੀਆਂ ਜਾ ਰਹੀਆਂ ਨੇ, ਲਗਭਗ 500 ਬੰਦੇ ਨੂੰ ਰੈਸਕਿਊ ਕਰ ਚੁੱਕੀਆਂ ਨੇ। ਤਾਂ ਹੁਣ ਜਿਹੜੇ ਆਰਮੀ ਦੇ ਜਵਾਨ ਆਪਣੀਆਂ ਬੋਟਸ ਲੈ ਕੇ ਪੀੜਤ ਪਰਿਵਾਰਾਂ ਤੱਕ ਪਹੁੰਚੀਆਂ ਸੀ, ਜੋ ਪਰਿਵਾਰ ਹੜ੍ਹਾਂ ਦੀ ਮਾਰ ਹੇਠ ਫਸੇ ਹੋਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਜੋ ਆਰਮੀ ਦੀਆਂ ਗੱਡੀਆਂ ਆ ਰਹੀਆਂ ਨੇ, ਹੁਣ ਤੱਕ 500 ਪਰਿਵਾਰਾਂ ਨੂੰ ਰੈਸਕਿਊ ਕਰਕੇ ਲਿਆਂਦਾ ਜਾ ਚੁੱਕਿਆ। ਤਾਂ ਇਹਨਾਂ ਵੀਰਾਂ ਦੇ ਲਈ ਇੱਕ ਸਲੂਟ ਬਣਦਾ, ਕਿਉਂਕਿ 500 ਪਰਿਵਾਰਾਂ ਦੀ ਜ਼ਿੰਦਗੀ ਨੂੰ ਸੇਫ ਕਰਕੇ ਇਹ ਆਰਮੀ ਦੀਆਂ ਗੱਡੀਆਂ ਵਾਪਸ ਆਈਆਂ ਨੇ। ਦੋ ਕਾਰਨ ਨੇ ਲੋਕਾਂ ਨੂੰ ਪਿੱਛੇ ਕਰਨ ਦੇ। ਇੱਕ ਇਹ ਭੈਣ ਜੀ, ਪ੍ਰਸ਼ਾਸਨ ਅਗਰ ਤੁਹਾਡੀ ਮਿੰਨਤ ਕਰ ਰਿਹਾ ਵਾਪਸ ਜਾਣ ਲਈ, ਤਾਂ ਤੁਸੀਂ ਉਹਨਾਂ ਦਾ ਕਹਿਣਾ ਕਿਉਂ ਨਹੀਂ ਮੰਨਦੇ?
ਅਸੀਂ ਇਸ ਕਰਕੇ ਨਹੀਂ ਮੰਨਦੇ, ਸਾਡੇ 8-8 ਫੁੱਟ ਪਾਣੀ ਆ ਰਿਹਾ, ਸਾਡੇ ਡਿਵਾਈਡਰ ਲਾਏ ਆ ਇਹਨਾਂ ਨੇ ਇੰਨੇ ਇੰਨੇ ਫੁੱਟ, ਸਾਡਾ ਸਾਰਾ ਝੋਨਾ ਡੁੱਬ ਗਿਆ, ਸਾਡਾ ਘਰ ਡੁੱਬ ਗਿਆ, 8-8 ਫੁੱਟ ਪਾਣੀ ਚੜ ਗਿਆ, ਘੁੰਮ ਘੁਮਾ ਕੇ ਪਾਣੀ ਸਾਡੇ ਘਰਾਂ ਦੇ ਵਿੱਚ ਜਾਈ ਜਾਂਦਾ।
ਲੇਕਿਨ ਹੁਣ ਵੀ ਜੋ ਲੋਕ ਲੱਗੇ ਆ, ਉਹਨਾਂ ਪਰਿਵਾਰਾਂ ਦੀ ਮਦਦ ਲਈ ਲੱਗੇ ਨੇ। ਪਾਣੀ ਜ਼ਮੀਨਾਂ 'ਚ ਆ ਚੁੱਕਿਆ, ਕੁਦਰਤੀ ਮਾਰ ਆ, ਲੇਕਿਨ ਜੋ ਲੋਕ ਫਸੇ ਨੇ ਉਹਨਾਂ ਦੀ ਜ਼ਿੰਦਗੀ ਬਚਾਉਣ 'ਚ ਲਗਾਤਾਰ ਲੱਗੇ ਹੋਏ ਨੇ। ਤੁਸੀਂ ਪ੍ਰਸ਼ਾਸਨ ਦੀ
ਠੀਕ ਹੈ, ਇਹਨਾਂ ਦੇ ਵੀਰਾਂ ਦੇ ਮੋਸਟ welcome ਸਾਡਾ ਜਿਹੜਾ ਡੇ ਇੰਨਾ ਕਰਨਾ, ਇਹਨਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ, ਪਰ ਸਰਕਾਰਾਂ ਦੇ ਅਸੀਂ ਬਿਲਕੁਲ ਕੋਈ ਉਹਨਾਂ ਨੇ ਸਾਡੀ ਹੈਲਪ ਨਹੀਂ ਕੀਤੀ ਕਿਸੇ ਨੇ ਵੀ।
ਕਿ ਕੋਈ ਸਰਕਾਰੀ ਇੱਥੇ ਤੱਕ ਮਦਦ ਨਹੀਂ ਪਹੁੰਚਦੀ ਪਈ?
ਨਾ, ਕੋਈ ਨਹੀਂ ਪਹੁੰਚਦੀ ਪਈ। ਓਕੇ।
ਅਸੀਂ ਤੁਹਾਨੂੰ ਦੱਸ ਦਈਏ ਕਿ ਵਾਰ-ਵਾਰ ਪ੍ਰਸ਼ਾਸਨ ਲੋਕਾਂ ਨੂੰ ਅਗਾਹ ਕਰ ਰਿਹਾ, ਲੇਕਿਨ ਕੁਝ ਲੋਕ ਅਜੇ ਵੀ ਇਹਨਾਂ ਚੀਜ਼ਾਂ ਨੂੰ ਮੰਨਣ ਨੂੰ ਤਿਆਰ ਨਹੀਂ ਆ। ਇੱਕ ਪਾਸੇ ਸਰਕਾਰ ਦਾਅਵੇ ਕਰਦੀ ਆ ਕਿ ਹਰ ਇੱਕ ਤਰ੍ਹਾਂ ਦੀ ਚੀਜ਼ ਜਿਹੜੀ ਉਹ ਮੁਹੱਈਆ ਕਰਾਈ ਜਾ ਰਹੀ ਹੈ, ਤਾਂ ਫਿਰ ਲੋਕਾਂ ਦੇ ਵਿੱਚ ਇਸ ਚੀਜ਼ ਦਾ ਗੁੱਸਾ ਜਿਹੜਾ ਕਿਉਂ ਹੈ?